ਆਪਣੇ ਹਲਕੇ ਦੇ ਵੀ ਸਿਹਤ ਕੋਈ ਨਹੀਂ ਆ।
ਖਾਲੀ ਫਾਈਲਾਂ ਆਮ ਆਦਮੀ ਪਾਰਟੀ, ਖਾਲੀ ਖਾਲੀ ਫਾਈਲਾਂ।
ਸਾਡੇ ਆਪਣੇ ਹਲਕੇ ਉਹ ਤੀਜੇ ਹਲਕੇ ਦਾ ਉਹ ਤੀਜੇ ਹਲਕੇ ਚੋਂ ਉਹ ਕੱਲ ਉਹ ਉਹ ਏਦਾਂ ਮਾਰਿਆ
ਨਾ ਨਾ, ਲੜਨਾ ਹੀ ਲੜਨਾ ਹੀ।
ਕੋਈ
ਆ ਵੇਖੋ, ਆ ਬਿਕਰਮ ਸਿੰਘ ਮਜੀਠੀਆ ਨੇ ਕੀ ਆਖਿਆ ਸੀ? ਲਾ ਲੈਣਾ ਜ਼ੋਰ, ਕੁਝ ਨਹੀਂ ਕਰਦਾ।
ਸਾਡੀਆਂ ਮੁੱਛਾਂ ਨਹੀਂ ਹੈਗੀਆਂ।
ਨਹੀਂ ਹੈਗੀਆਂ, ਨਹੀਂ ਹੈਗੀਆਂ, ਨਹੀਂ ਹੈਗੀਆਂ, ਹੈਗੀਆਂ ਨਹੀਂ, ਨਹੀਂ ਹੈਗੀਆਂ। ਆਹ ਕਿਹਦੀ ਫਾਈਲ ਹੈ?
ਆ ਵੀ ਖਾਲੀ ਆ।
ਆਹ ਕਿਹਦੀ ਫਾਈਲ ਹੈ?
ਆ ਫੜ ਲਓ ਇਹਨਾਂ
ਆ ਲਓ, ਆ ਲਓ। ਨਹੀਂ ਨਹੀਂ ਨਹੀਂ, ਇੱਕ ਮਿੰਟ, ਆ, ਆ, ਇੱਕ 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 ਮਿੰਟ ਯਾਰ। ਕਿੰਨੇ ਕਿੰਨੇ ਭੇਜਿਆ? ਕਿੰਨੇ ਬੁਲਾਇਆ ਹੈ? ਸਰਪੰਚ ਕਿਹੜਾ ਵਾ? ਕਿਹੜਾ ਸਰਪੰਚ ਹੈ? ਕਿਹੜਾ ਸਰਪੰਚ ਹੈ?
ਖਾਲੀ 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 ਫਾਈਲਾਂ ਵਾਲੇ ਜਾ ਰਹੇ ਜੀ, ਖਾਲੀ ਫਾਈਲਾਂ ਵਾਲੇ ਆ ਜਿਹੜੀਆਂ।
ਉੱਠ ਕੇ ਭੱਜ ਗਈ, ਲਿਖੀ ਤਾਂ ਬਗੈਰ ਹੀ।
ਅੱਛਾ, ਖਾਲੀ ਫਾਈਲਾਂ ਟੋਕਨ ਲਵਾਇਆ, ਪਹਿਲਾਂ ਖਾਲੀ ਸਾਰੀਆਂ।
ਗੌਰਵ ਜੀ, ਕਿਸ ਤਰ੍ਹਾਂ ਲੱਗ ਰਿਹਾ ਕਿ ਹੁਣ ਤੁਹਾਡੀਆਂ ਫਾਈਲਾਂ ਤੁਹਾਡੇ ਹੱਥ 'ਚ ਹੈ? ਕੀ ਸਬੂਤ ਦੋਗੇ ਚੋਣ ਕਮਿਸ਼ਨਰ ਨੂੰ?
ਆਹ ਦੇਖੋ ਜੀ, ਸਾਡੇ ਕੋਲ ਸਭ ਤੋਂ ਵੱਡਾ ਐਵੀਡੈਂਸ ਹੈ।
ਹਾਂ।
ਐਵੀਡੈਂਸ ਚੋਣ ਕਮਿਸ਼ਨ ਨੂੰ ਜਾਊਗਾ, ਹਾਈ ਕੋਰਟ 'ਚ ਪਟੀਸ਼ਨ ਵੀ ਪਾਵਾਂਗੇ ਔਰ ਜਿਹੜੇ ਇੱਥੇ ਸਰਕਾਰ ਦੀ ਧੱਕਾਸ਼ਾਹੀ ਦੇ ਵਿੱਚ ਪੁਲਿਸ ਮੁਲਾਜ਼ਮ, ਆਫੀਸਰ ਧੱਕੇਸ਼ਾਹੀ ਕਰ ਰਹੇ ਆ, ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਆਪਾਂ ਕਾਰਵਾਈ ਕਰਾਵਾਂਗੇ।
Thank you. ਵੇਖਣ ਨੂੰ ਮਿਲਦਾ, ਕਹਿੰਦੇ ਫੇਕ ਫਾਈਲਾਂ ਲੈ ਗਏ ਨਾ ਆ ਗਈਆਂ ਬੀਬੀਆਂ ਔਰ ਵੇਖਣ ਨੂੰ ਮਿਲਿਆ ਹੈ ਵੀ ਫੇਕ ਵਾ, ਖਾਲੀ ਆ।
ਦੇਖੋ ਜੀ, ਐਦਾਂ ਦੀ ਕੋਈ ਗੱਲ ਨਹੀਂ ਜੀ। ਸਾਡੇ ਖਡੂਰ ਸਾਹਿਬ ਹਲਕੇ ਤੇ ਪੰਜ ਜ਼ੋਨ ਆ ਜ਼ਿਲ੍ਹਾ ਪ੍ਰੀਸ਼ਦ ਦੇ, ਪੰਜਾਂ ਦੇ ਪੰਜ ਜ਼ੋਨਾਂ ਦੇ ਅਸੀਂ ਡਾਕੂਮੈਂਟ ਆਪਣੇ ਜਮ੍ਹਾਂ ਕਰਾ ਚੁੱਕੇ ਆ। ਅਸੀਂ ਕਿਸੇ ਨੂੰ ਨਹੀਂ ਰੋਕਿਆ। ਸਾਰੀਆਂ ਪਾਰਟੀਆਂ ਦੇ, ਹੋਰਨਾਂ ਪਾਰਟੀਆਂ ਦੇ ਸਾਰਿਆਂ ਨੇ ਕਾਗਜ਼ ਜ- ਦਾਖਲ ਕਰਾਏ ਆ। ਚੋਣ ਦੇ ਦੌਰਾਨ ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ, ਨਾ ਕਰਾਂਗੇ। ਇਲੈਕਸ਼ਨ ਆਮ ਆਦਮੀ ਪਾਰਟੀ ਖਡੂਰ ਸਾਹਿਬ ਦੇ ਪੰਜਾਂ ਦੇ ਪੰਜਾਂ ਜ਼ੋਨਾਂ ਤੋਂ ਹੀ ਜਿੱਤਾਂਗੇ।
ਇਹ ਪਰ ਵੇਖਣ ਨੂੰ ਕੀ ਮਿਲਿਆ ਕਿ ਇੱਥੇ ਆਣ ਕੇ ਫਿਰ ਹੱਲਾ ਕਿਹਨੇ ਕੀਤਾ?
ਦੇਖੋ ਜੀ, ਸਾਡੇ ਖਡੂਰ ਸਾਹਿਬ ਹਲਕੇ ਤੋਂ ਸਾਡੇ ਨਾਲ ਕੋਈ ਬੰਦਾ ਨਹੀਂ ਆਇਆ, ਹੋਰ ਵੀ ਕੋਈ ਨਹੀਂ ਇੱਥੇ ਹੈਗਾ।
ਅਹ ਦੱਸਿਆ, ਥੋੜੇ ਫਰਮਾਇਓ।
ਮੈਂ ਕਲੀਅਰ ਨੌਜਵਾਨਾਂ ਨੂੰ ਇਹੀ ਗੱਲ ਕਰਨ ਡਿਆ ਵੀ ਕਿਸੇ ਦੇ ਪਿੱਛੇ ਆ ਕੇ ਪੰਗਾ ਨਾ ਲਵੇ ਕੋਈ। ਕੋਈ ਕਿਸੇ ਦੀ ਮੁਲਾਕਾਤ ਨਹੀਂ ਆਉਂਦਾ ਬਾਅਦ ਚੋਂ, ਨਾ ਨਾ ਹੀ ਕੋਈ ਰੋਟੀ ਪੁੱਛਦਾ ਕਿਸੇ ਨੂੰ।
ਹੂੰ
ਯੂਥ ਨੂੰ ਗੁੰਮਰਾਹ ਕਰਕੇ ਲੜਾਉਣਾ, ਠੀਕ ਆ, ਬਾਅਦ ਚੋਂ ਐਵੇਂ ਨਜਾਇਜ਼ ਪੁਲਿਸਾਂ। ਅਸੀਂ ਅਮਨ ਸ਼ਾਂਤੀ ਨਾਲ ਬਿਲਕੁਲ ਕੰਮ ਚੱਲ ਰਿਹਾ। ਜਿਹੜਾ ਯੂਥ ਵਿੱਚ ਫਿਰ ਰਿਹਾ ਨੂੰ ਕਲੀਅਰ ਆ ਕਿ ਜੇ ਕਿਸੇ ਨੇ ਪੰਗਾ ਲਿਆ ਤਾਂ ਆਪਣੀ ਲੱਤਾਂ ਦੇ ਸਿਰ ਤੇ ਪੰਗਾ ਲਿਓ।
ਸਰ, ਇਸ ਤਰ੍ਹਾਂ ਵੇਖਣ ਨੂੰ ਮਿਲਦਾ ਕਿ ਮਗਰ ਤਰੀਕ ਤੇ ਵੀ ਨਹੀਂ ਆਉਂਦਾ?
ਭਾਈ, ਸੌ ਪਰਸੈਂਟ ਯਾਰ, ਮੇਰੇ ਤੋਂ ਵੱਧ ਤੁਹਾਡਾ ਤਜਰਬਾ। ਕਦੀ ਕੋਈ ਪਿੱਛੇ ਪੁੱਛਦਾ? ਬਾਅਦ ਚ ਉਧਰੋਂ ਇਹਨਾਂ ਦੀ ਭਰਤੀਆਂ ਨਿਕਲੀ ਹੁੰਦੀਆਂ, ਉਧਰੋਂ ਇਹਨਾਂ ਦੇ ਕਾਗਜ਼ ਖਰਾਬ ਹੋਏ ਹੁੰਦੇ ਆ।
ਹੂੰ
ਫਿਰ ਬਾਅਦ ਚੋਂ ਕਹਿਣਾ ਵੀ ਪੁਲਿਸ ਨਿੱਜੀ, ਅਹ, ਛਿੱਤਰ ਮਾਰਦੀ ਆ। ਛਿੱਤਰ ਨਾ ਮਾਰਾ, ਹੋਰ ਕੀ ਕਰਾਂਗੇ ਇਹਨਾਂ ਨੂੰ?
ਓਕੇ।